ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, ਰਾਮਟੈਕਸ brand plus R TEX brand ਦੇ ਕੱਟ ਪੀਸ ਹੋਣਗੇ ਜੀ। ਪਸ਼ਮੀਨਾ ਕੱਟ ਪੀਸ ਰਹਿਣ ਵਾਲੇ ਹੋਣਗੇ, ਜਿਹਦੇ ਵਿੱਚ ਤੁਹਾਨੂੰ ਸਿਮਰ ਪਸ਼ਮੀਨੇ ਦੇ ਵੀ ਕੱਟ ਪੀਸ ਮਿਲਣਗੇ। ਸਾਰੇ ਦੇ ਸਾਰੇ ਡਿਜ਼ਾਈਨਰ ਸੂਟ ਹੋਣਗੇ ਜੀ, ਜਿੱਦਾਂ ਕਿ ਜਿਨ੍ਹਾਂ ਦੀਆਂ ਬਾਜੂ ਵੱਖਰੀਆਂ ਹੋਣਗੀਆਂ ਜੀ, ਇੱਦਾਂ ਡਿਜ਼ਾਈਨਰ ਲੁੱਕ ਦੇ ਪੀਸ ਹੋਣਗੇ ਸਾਰੇ ਦੇ ਸਾਰੇ। ਕੋਈ ਐਦਾਂ ਨਹੀਂ ਹੈਗਾ ਕੋਈ ਆਲ ਓਵਰ ਸੂਟ ਦੀ ਜਿਹੜੀ ਆਰਡਰ ਕੱਟ ਹੋਏਗੀ, ਉੱਦਾਂ ਨਹੀਂ ਹੈਗਾ ਜੀ। ਸਾਰੀ ਦੀ ਸਾਰੀ ਜਿਹੜੀ ਕੱਟ ਹੋਏਗੀ, ਉਹ ਡਿਜ਼ਾਈਨਰ ਕੱਟ ਰਹਿਣ ਵਾਲੀ ਹੋਏਗੀ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ ਜੀ। ਅੱਜ ਦੀ ਵੀਡੀਓ ਵਿੱਚ ਸਭ ਤੋਂ ਪਹਿਲਾਂ ਆਪਾਂ ਦਿਖਾਉਣ ਨੂੰ ਦਿਖਾਵਾਂਗੇ ਸਿਮਰ ਪਸ਼ਮੀਨਾ ਜੀ। R TEX brand ਦਾ ਹੋਏਗਾ, ਸਿਮਰ ਪਸ਼ਮੀਨਾ ਹੋਏਗਾ, ਸ਼ੇਡ ਹੋਏਗਾ ਡਾਰਕ ਮਸਟਰਡ ਜੀ। ਡਾਰਕ ਮਸਟਰਡ ਸ਼ੇਡ ਤੁਹਾਨੂੰ ਮਿਲਣ ਵਾਲਾ ਜੀ। ਬਹੁਤ ਸੋਹਣਾ ਸ਼ੇਡ ਆ, ਸਟੱਫ ਵੀ ਬਹੁਤ ਪਿਆਰਾ ਜੀ, ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਲਓ ਜੀ, ਚੈੱਕ ਕਰ ਲਓ ਜੀ, ਸਿਮਰ ਪਸ਼ਮੀਨਾ ਤੁਹਾਨੂੰ ਮਿਲੇਗਾ ਜੀ। ਬਹੁਤ ਸੋਹਣੀ ਲੁੱਕ ਆਏਗੀ ਜੀ ਪੀਸ ਦੀ। ਲਓ ਜੀ, R TEX brand ਹੋਏਗਾ ਜੀ। ਚੈੱਕ ਕਰ ਲਓ ਜੀ, R TEX brand ਹੋਏਗਾ ਜੀ। ਬਹੁਤ ਪਿਆਰਾ ਸਟੱਫ ਹੈਗਾ, ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਲਓ ਜੀ, ਸ਼ੇਡ ਹੋਏਗਾ ਮਸਟਰਡ ਜੀ। ਪ੍ਰਿੰਟਿੰਗ ਹੋਏਗੀ ਬਹੁਤ ਹੀ ਜ਼ਿਆਦਾ ਸੋਹਣੀ, ਇਸ ਦੀ ਪ੍ਰਿੰਟਿੰਗ ਤੁਹਾਨੂੰ ਮਿਲੇਗੀ। ਨਾਲ ਤੁਹਾਨੂੰ ਮਿਲੇਗੀ ਪਲੇਨ ਪਸ਼ਮੀਨੇ ਦੀ ਬਾਟਮ ਜੀ। ਲਓ ਜੀ, ਸਿਮਰ ਪਸ਼ਮੀਨੇ ਦੀ ਹੋਏਗੀ ਸ਼ਰਟ, ਨਾਲ ਤੁਹਾਨੂੰ ਮਿਲੇਗੀ ਪਲੇਨ ਪਸ਼ਮੀਨੇ ਦੀ ਬਾਟਮ ਜੀ। ਬਹੁਤ ਪਿਆਰਾ ਸਟੱਫ ਹੈਗਾ। ਢਾਈ ਤੋਂ ਤਿੰਨ ਮੀਟਰ ਦੀ ਕੱਟ ਹੋਏਗੀ ਸ਼ਰਟ ਦੀ ਔਰ ਢਾਈ ਤੋਂ ਤਿੰਨ ਮੀਟਰ ਦੀ ਕੱਟ ਹੀ ਤੁਹਾਨੂੰ ਮਿਲੇਗੀ ਬਾਟਮ ਦੀ। ਕੱਟ ਜਿਹੜੀਆਂ ਬਾਟਮ ਦੀਆਂ ਹੋਣਗੀਆਂ, ਤਕਰੀਬਨ ਸਭ ਦੀਆਂ ਤਿੰਨ ਤਿੰਨ ਮੀਟਰ ਦੀਆਂ ਹੋਣਗੀਆਂ। ਕੁਝ ਦੀ ਹੋ ਸਕਦੀ ਹੈ ਜੀ ਜਿਹੜੀ ਢਾਈ ਮੀਟਰ ਦੀ ਹੋਵੇ, ਨਹੀਂ ਤਕਰੀਬਨ ਸਭ ਦੀ ਜਿਹੜੀ ਕੱਟ ਹੈਗੀ ਆ ਤੁਹਾਨੂੰ ਉਹ ਤਿੰਨ ਮੀਟਰ ਦੀ ਹੀ ਮਿਲੇਗੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ। ਸਿਮਰ ਪਸ਼ਮੀਨਾ ਦਾ ਜਿਹੜਾ ਮੈਚਿੰਗ ਸੂਟ ਹੋਏਗਾ, ਤੁਹਾਨੂੰ ਮਿਲੇਗਾ ਜੀ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਬ੍ਰਾਂਡਡ ਪਸ਼ਮੀਨਾ ਜਿਹੜਾ ਹੈਗਾ ਉਹ ਸੂਟ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲਣ ਵਾਲਾ ਹੈਗਾ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈ ਜੀ। ਚੈੱਕ ਕਰ ਲਓ ਜੀ, ਡਿਜ਼ਾਈਨਰ ਪੀਸ ਹੋਏਗਾ। ਕਲਰ ਵੀ ਬਹੁਤ ਹੀ ਪਿਆਰਾ ਜੀ, ਕਾਫੀ ਸ਼ੇਡ ਹੈਗਾ, ਡਿਜ਼ਾਈਨਰ ਪੀਸ ਹੋਏਗਾ। ਪ੍ਰੋਪਰ ਖੋਲ ਕੇ ਚੈੱਕ ਕਰਵਾ ਦਿੰਦੇ ਆ ਜੀ। ਲਓ ਜੀ, ਚੈੱਕ ਕਰ ਲਓ ਜੀ। ਸ਼ਰਟ ਦਾ ਫਰੰਟ ਤੁਹਾਨੂੰ ਮਿਲੇਗਾ ਪਲੇਨ ਜੀ। ਸ਼ਰਟ ਤੁਹਾਨੂੰ ਫਰੰਟ ਜਿਹੜਾ ਮਿਲੇਗਾ ਉਹ ਪਲੇਨ ਹੋਏਗਾ ਜੀ ਇਸ ਤਰੀਕੇ ਦੇ ਨਾਲ। ਲਓ ਜੀ, ਫਰੰਟ ਦੇ ਉੱਪਰ ਤੁਹਾਨੂੰ ਜਿਹੜਾ ਹੈਗਾ ਆ ਉਹ ਡਿਜੀਟਲ ਪ੍ਰਿੰਟ ਮਿਲੇਗਾ ਜੀ। ਘੇਰੇ ਦੇ ਉੱਪਰ ਤੁਹਾਨੂੰ ਪਲੇਨ ਮਿਲੇਗਾ ਜੀ। R TEX brand ਹੋਏਗਾ ਜੀ। ਲਓ ਜੀ, ਬੈਕ ਵੀ ਤੁਹਾਨੂੰ ਹੈਗੀ ਜਿਹੜੀ ਸੇਮ ਐਜ਼ ਅ ਡਿਜੀਟਲ ਪ੍ਰਿੰਟ ਦੀ ਮਿਲੇਗੀ ਔਰ ਬਾਜੂ ਵੀ ਜਿਹੜੀਆਂ ਤੁਹਾਨੂੰ ਮਿਲਣਗੀਆਂ ਜੀ, ਵੱਖਰੀਆਂ ਤੁਹਾਨੂੰ ਬਾਜੂ ਮਿਲਣਗੀਆਂ, ਡਿਜੀਟਲ ਪ੍ਰਿੰਟ ਦੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਚੈੱਕ ਕਰ ਲਓ ਜੀ, ਇਹ ਵਾਲੀਆਂ ਤੁਹਾਡੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲੀ ਜਿਹੜੀ ਤੁਹਾਨੂੰ ਮਿਲੇਗੀ ਬੈਕ ਜੀ, ਇਹ ਵਾਲਾ ਡਿਜ਼ਾਈਨ ਇਸ ਦੀ ਬੈਕ ਦੇ ਉੱਪਰ ਆਏਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ, ਵੱਖਰਾ ਜਿਹਾ ਮਹਿਰੂਨਿਸ਼ ਕਾਫੀ ਹੈ ਜੀ, ਇਹ ਬਲੈਕਿਸ਼ ਕਾਫੀ ਹੈ ਜੀ, ਚੈੱਕ ਕਰ ਲਓ। ਲਓ ਜੀ, ਸੇਮ ਕਲਰ ਦੀ ਹੋਏਗੀ ਨਾਲ ਬਾਟਮ ਜੀ। ਬਹੁਤ ਪਿਆਰਾ ਤੁਹਾਡਾ ਪੀਸ ਹੈ ਜਿਹੜਾ ਉਹ ਰੈਡੀ ਹੋ ਜਾਂਦਾ ਜੀ, ਬਹੁਤ ਹੀ ਪਿਆਰਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ। ਬਹੁਤ ਪਿਆਰਾ ਤੁਹਾਡਾ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਣਾ ਨੌ ਸੌ ਪੰਜਾਹ ਰੁਪਏ ਦੇ ਵਿੱਚ ਜੀ। ਨੌ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਸੋਹਣਾ ਜਿਹਾ ਪੀਸ ਹੈ ਜੀ। ਲਓ ਜੀ, ਸੋਬਰ ਦੀ ਲੁੱਕ ਦਾ ਪੀਸ ਮਿਲਣ ਵਾਲਾ ਜੀ, R TEX brand ਦਾ ਹੋਏਗਾ, ਜਿਸ ਦੇ ਉੱਪਰ ਤੁਹਾਨੂੰ ਪ੍ਰੋਪਰ ਆਰੀ ਵਰਕ ਮਿਲੇਗਾ ਜੀ ਸ਼ਰਟ ਦੇ ਫਰੰਟ ਦੇ ਉੱਪਰ। ਲਓ ਜੀ, ਚੈੱਕ ਕਰੋ ਜੀ। ਲਓ ਜੀ, ਐਦਾਂ ਤੁਹਾਨੂੰ ਜਿਹੜਾ ਹੈਗਾ ਘੇਰੇ ਦੇ ਉੱਪਰ ਮਿਲੇਗਾ ਜੀ, ਆਰੀ ਵਰਕ ਹੋਏਗਾ ਜੀ, ਆਰੀ ਪਲੱਸ ਨਾਟ ਦਾ ਕੰਮ ਮਿਲਣ ਵਾਲਾ ਹੈ ਜੀ। ਪ੍ਰੋਪਰ ਘੇਰੇ ਦੇ ਉੱਪਰ ਤੁਹਾਨੂੰ ਆਰੀ ਪਲੱਸ ਨਾਟ ਦਾ ਕੰਮ ਮਿਲੇਗਾ ਜੀ। ਬਹੁਤ ਪਿਆਰਾ ਜਿਹੜਾ ਹੈਗਾ ਉਹ ਕੰਮ ਕੀਤਾ ਗਿਆ ਜੀ। ਲਓ ਜੀ, ਐਦਾਂ ਤੁਹਾਨੂੰ ਫਰੰਟ ਦੇ ਉੱਪਰ ਵੀ ਫੁੱਲੀ ਜਿਹੜਾ ਹੈਗਾ ਉਹ ਵਰਕ ਮਿਲੇਗਾ ਜੀ। ਫਰੰਟ ਦੇ ਉੱਪਰ ਸਰਵੋਸਕੀ ਆਰੀ ਪਲੱਸ ਨਾਟ ਦਾ ਕੰਮ ਮਿਲਣ ਵਾਲਾ ਜੀ। ਫੁੱਲ ਫਰੰਟ ਦੇ ਉੱਪਰ ਮਿਲੇਗਾ ਜੀ, ਚੈੱਕ ਕਰ ਲਓ ਜੀ। ਫੁੱਲੀ ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਕੰਮ ਮਿਲੇਗਾ ਜੀ, ਨੀਟ ਐਂਡ ਕਲੀਨ ਕੰਮ ਹੈ ਜੀ। ਲਓ ਜੀ, R TEX brand ਹੈਗਾ ਜੀ। ਸੇਮ ਐਜ਼ ਆਈ ਤੁਹਾਨੂੰ ਇਸ ਦੀ ਮਿਲੇਗੀ ਬੈਕ ਔਰ ਬਾਜੂ ਜੀ। ਲਓ ਜੀ, ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲੇਗੀ ਬੈਕ ਔਰ ਬਾਜੂ ਜੀ। ਸਕਿਨ ਸ਼ੇਡ ਦੇ ਉੱਪਰ ਮਸਟਰਡ ਸ਼ੇਡ ਦੇ ਨਾਲ ਪ੍ਰਿੰਟਿੰਗ ਕੀਤੀ ਗਈ ਹੈ ਜੀ। ਲਓ ਜੀ, ਨਾਲ ਮਸਟਰਡ ਸ਼ੇਡ ਦੀ ਤੁਹਾਨੂੰ ਮਿਲੇਗੀ ਬਾਟਮ ਜੀ। ਐਦਾਂ ਜਿਹੜਾ ਹੈਗਾ ਤੁਸੀਂ ਆਪਣਾ ਕੰਪਲੀਟ ਸੂਟ ਲੈ ਸਕਦੇ ਹੋ ਜੀ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਜੀ। ਲੇਸਾਂ ਨਾਲ ਨੀਚੇ ਜਿਹੜੀ ਹੈਗੀ ਹੈ ਪ੍ਰੋਪਰ ਫਿਨਿਸ਼ਿੰਗ ਦਿੱਤੀ ਗਈ ਹੈਗੀ ਜੀ। ਘੇਰੇ ਦੇ ਉੱਪਰ ਵੀ ਤੁਹਾਨੂੰ ਪ੍ਰੋਪਰ ਫਿਨਿਸ਼ਿੰਗ ਮਿਲਣੀ ਹੈ ਜੀ। R TEX brand ਹੋਏਗਾ ਜੀ। ਲਓ ਜੀ, ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਜਿਹੜਾ ਹੈਗਾ ਆਪਣਾ ਪਾਰਟੀ ਵੇਅਰ ਸੂਟ ਹੈ ਜਿਹੜਾ ਉਹ ਲੈ ਸਕਦੇ ਹੋ ਜੀ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਜੀ। ਇੱਕ ਹਜ਼ਾਰ ਪੰਜਾਹ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਪਾਰਟੀ ਵੇਅਰ ਸੂਟ ਪਸ਼ਮੀਨੇ ਦਾ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਸੋਹਣਾ ਜਿਹਾ ਪੀਸ ਹੈ ਜੀ, ਸੋਬਰ ਦੀ ਲੁੱਕ ਦਾ ਜੀ। ਲਓ ਜੀ, ਸਾਰੇ ਦੇ ਸਾਰੇ ਡਿਜ਼ਾਈਨਰ ਪੀਸ ਹੋਣਗੇ, ਇੱਕ ਤੋਂ ਇੱਕ ਹੋਣਗੇ ਜੀ। ਲਓ ਜੀ, ਲਓ ਜੀ, ਐਦਾਂ ਤੁਹਾਨੂੰ ਮਿਲੇਗਾ ਜੀ, ਡਿਜੀਟਲ ਪ੍ਰਿੰਟ ਮਿਲੇਗਾ ਜੀ, ਫਰੰਟ ਦੇ ਉੱਪਰ ਹੋਏਗਾ ਜੀ। ਲਓ ਜੀ, ਚੈੱਕ ਕਰ ਲਓ ਜੀ। ਐਦਾਂ ਤੁਹਾਨੂੰ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਆ ਉਹ ਡਿਜੀਟਲ ਪ੍ਰਿੰਟ ਮਿਲੇਗਾ ਔਰ ਉੱਪਰ ਵੀ ਤੁਹਾਨੂੰ ਜਿਹੜਾ ਹੈਗਾ ਉਹ ਡਿਜੀਟਲ ਪ੍ਰਿੰਟ ਮਿਲੇਗਾ ਜੀ। ਲਓ ਜੀ, ਇਹ ਵਾਲੇ ਫਲਾਵਰ ਜਿਹੜੇ ਹੈਗੇ ਤੁਹਾਡੇ ਨੈਕ ਤੇ ਆਣਗੇ ਜੀ। ਇਹ ਵਾਲੇ ਫਲਾਵਰ ਤੁਹਾਡੇ ਨੈਕ ਤੇ ਆਉਣ ਵਾਲੇ ਆ ਜੀ। R TEX brand ਹੋਏਗਾ ਜੀ, R TEX brand ਹੋਏਗਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਆ ਤੁਹਾਡੀ ਬਾਜੂ ਦੇ ਉੱਪਰ ਤੁਹਾਨੂੰ ਕੰਮ ਮਿਲਣਾ ਜੀ ਔਰ ਇਹ ਵਾਲੀ ਤੁਹਾਡੀ ਬੈਕ ਹੋਏਗੀ ਜੀ, ਇਹ ਵਾਲੀ ਤੁਹਾਡੀ ਬੈਕ ਹੋਏਗੀ। ਤਿੰਨ ਮੀਟਰ ਦਾ ਸਟੱਫ ਤੁਹਾਨੂੰ ਮਿਲੇਗਾ ਸ਼ਰਟ ਜਿਆਦੀ, ਤਿੰਨ ਮੀਟਰ ਦਾ ਹੀ ਮਿਲੇਗਾ ਬਾਟਮ ਜੀ।
ਬਾਟਮ ਦਾ ਸਟੱਫ ਵੀ ਤਿੰਨ ਮੀਟਰ ਹੋਏਗਾ ਜੀ। ਸ਼ਰਟ ਦਾ ਸਟੱਫ ਵੀ ਜਿਹੜਾ ਹੋਏਗਾ ਉਹ ਤਿੰਨ ਮੀਟਰ ਹੋਏਗਾ। ਸਟੱਫ ਹੋਏਗਾ ਜੀ A one, ਕੋਈ ਕੰਪਲੇਂਟ ਨਹੀਂ ਹੋਏਗੀ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਆਪਣੇ ਲਈ ਬੁਕਿੰਗ ਆ ਜਿਹੜੀ ਉਹ ਕਰ ਸਕਦੇ ਹੋ ਜੀ। ਲਓ ਜੀ, ਕੋਈ ਕਲਰ ਨਹੀਂ ਜਾਏਗਾ ਜੀ, ਕੋਈ ਬੁਰ ਨਹੀਂ ਆਏਗੀ, A one stuff ਹੋਏਗਾ ਜੀ। ਤੁਹਾਨੂੰ ਪੀਸ ਮਿਲੇਗਾ ਜੀ, ਕਾਫੀ ਸੋਹਣਾ ਜਿਹਾ ਵਰਕ ਵਾਲਾ ਪੀਸ ਤੁਹਾਨੂੰ ਮਿਲਣ ਵਾਲਾ ਜੀ, ਜਿਸ ਦੇ ਉੱਪਰ ਤੁਹਾਨੂੰ ਜਿਹੜਾ ਹੈਗਾ ਆ ਉਹ ਕੰਮ ਮਿਲੇਗਾ ਜੀ। ਚੈੱਕ ਕਰ ਲਓ ਜੀ। ਐਦਾਂ ਜਿਹੜਾ ਹੈਗਾ ਆ ਤੁਹਾਨੂੰ ਘੇਰੇ ਦੇ ਉੱਪਰ ਕੰਮ ਮਿਲਣਾ ਜੀ। ਪ੍ਰੋਪਰ ਤੁਹਾਨੂੰ ਨੋਟ ਵਰਕ ਮਿਲੇਗਾ ਜੀ ਘੇਰੇ ਦੇ ਉੱਪਰ, ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਜੀ, ਮਤਲਬ ਪੇਸਟਿੰਗ ਪੱਟੀ ਜਿਹੜੀ ਤੁਹਾਨੂੰ ਲੱਗੀ ਮਿਲੇਗੀ ਜੀ ਨੀਚੇ। ਲਓ ਜੀ, ਐਦਾਂ ਜਿਹੜਾ ਹੈਗਾ ਫਰੰਟ ਦੇ ਉੱਪਰ ਵੀ ਤੁਹਾਨੂੰ ਕੰਮ ਮਿਲਣਾ ਜੀ, ਪ੍ਰੋਪਰ ਨੋਟ ਵਰਕ ਹੋਏਗਾ ਫਰੰਟ ਦੇ ਉੱਪਰ। ਲਓ ਜੀ, ਡਿਜੀਟਲ ਪ੍ਰਿੰਟ ਮਿਲੇਗਾ ਜੀ। ਇਹ ਵਾਲਾ ਫਲਾਵਰ ਤੁਹਾਡੇ ਨੈਕ ਤੇ ਆਏਗਾ ਜੀ, ਬਹੁਤ ਪਿਆਰਾ ਜਿਹੜਾ ਇਸ ਦੇ ਉੱਪਰ ਵੀ ਕੰਮ ਕੀਤਾ ਗਿਆ ਜੀ। ਐਦਾਂ ਜਿਹੜੀ ਹੋਏਗੀ ਤੁਹਾਡੀ ਬੈਕ ਮਿਲੇਗੀ ਜੀ, ਬੈਕ ਔਰ ਬਾਜੂ ਰਹਿਣ ਵਾਲੀਆਂ ਹੋਣਗੀਆਂ। ਇਹ ਵਾਲੀਆਂ ਤੁਹਾਡੀਆਂ ਬਾਜੂ ਮਿਲਣਗੀਆਂ ਜੀ, ਇਹ ਵਾਲੀ ਤੁਹਾਡੀ ਹੋਏਗੀ ਬੈਕ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਜਿਹੜਾ ਹੈਗਾ ਉਹ ਡਿਜੀਟਲ ਪ੍ਰਿੰਟ ਮਿਲੇਗਾ ਜੀ, ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਬਹੁਤ ਹੀ ਪਿਆਰਾ ਜਿਹਾ ਵਾਈਨ ਕਲਰ ਦਾ ਤੁਹਾਨੂੰ ਮਿਲਣਾ ਜੀ ਪੀਸ। ਹਾਂਜੀ, ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਤਿੰਨ ਮੀਟਰ ਦੀ ਕੱਟ ਦੀ ਹੀ ਹੋਏਗੀ ਬਾਟਮ ਜੀ, ਤਿੰਨ ਮੀਟਰ ਦੀ ਕੱਟ ਦੀ ਹੀ ਮਿਲੇਗੀ ਤੁਹਾਨੂੰ ਸ਼ਰਟ ਜੀ। ਐਦਾਂ ਤੁਸੀਂ ਆਪਣਾ ਕੰਪਲੀਟ ਸੂਟ ਲੈ ਸਕਦੇ ਹੋ ਜੀ। ਵਰਕ ਵਾਲਾ ਸੂਟ ਦਾ ਜਿਹੜਾ ਪ੍ਰਾਈਸ ਹੋਏਗਾ ਉਹ ਹੋਏਗਾ ਇੱਕ ਹਜ਼ਾਰ ਪੰਜਾਹ ਰੁਪਏ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਮਿਲੇਗਾ ਜੀ ਤੁਹਾਨੂੰ ਵਰਕ ਵਾਲਾ ਸੂਟ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਮਸਟਰਡ ਸ਼ੇਡ ਦਾ ਤੁਹਾਨੂੰ ਮਿਲਣਾ ਹੈ ਜੀ ਸੂਟ। ਇਹ ਸੂਟ ਹੋਏਗਾ ਜੀ ਆਲ ਓਵਰ, ਬਹੁਤ ਪਿਆਰਾ ਸੂਟ ਹੈ ਜੀ। ਲਓ ਜੀ, ਪਿਓਰ ਪਸ਼ਮੀਨਾ ਹੋਏਗਾ, R TEX brand ਦਾ ਹੋਏਗਾ ਜੀ। ਢਾਈ ਢਾਈ ਮੀਟਰ ਦੇ ਕੱਟ ਦੇ ਤੁਹਾਨੂੰ ਦੋ ਪੀਸ ਮਿਲਣਗੇ ਜੀ। ਲਓ ਜੀ, ਦੋ ਪੀਸਾਂ ਦੇ ਵਿੱਚ ਆਰਾਮ ਨਾਲ ਆਪਣਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਪੰਜ ਮੀਟਰ ਸਟੱਫ ਤੁਹਾਨੂੰ ਮਿਲੇਗਾ, R TEX brand ਦਾ ਹੋਏਗਾ ਜੀ। ਬਹੁਤ ਸੋਹਣਾ ਪ੍ਰਿੰਟ ਹੈਗਾ, ਲਾਈਟ ਮਸਟਰਡ ਸ਼ੇਡ ਹੋਏਗਾ। ਨੌ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਨੌ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਕੰਪਲੀਟ ਸੂਟ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਸੂਟ ਹੈਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਪੀਸ ਹੈਗਾ ਜੀ, R TEX brand ਦਾ ਹੋਏਗਾ ਜੀ, ਡਿਜੀਟਲ ਪ੍ਰਿੰਟ ਰਹਿਣ ਵਾਲਾ ਜੀ। ਸੋਬਰ ਦੀ ਲੁੱਕ ਦਾ ਪੀਸ ਤੁਹਾਨੂੰ ਮਿਲੇਗਾ। ਇਹ ਵਾਲਾ ਸ਼ਰਟ ਪੀਸ ਹੋਏਗਾ ਜੀ, ਇਹ ਵਾਲਾ ਹੋਏਗਾ ਤੁਹਾਡਾ ਬਾਟਮ ਪੀਸ ਜੀ। ਲਓ ਜੀ, ਢਾਈ ਮੀਟਰ ਦੀ ਕੱਟ ਦੀ ਹੋਏਗੀ ਸ਼ਰਟ, ਤਿੰਨ ਮੀਟਰ ਦੀ ਕੱਟ ਦੀ ਹੋਏਗੀ ਬਾਟਮ ਜੀ। ਐਦਾਂ ਤੁਹਾਨੂੰ ਮਿਲ ਜਾਣਾ ਕੰਪਲੀਟ ਸੂਟ ਨੌ ਸੌ ਪੰਜਾਹ ਰੁਪਏ ਦੇ ਵਿੱਚ ਜੀ, ਨੌ ਸੌ ਪੰਜਾਹ ਰੁਪਏ ਦੇ ਵਿੱਚ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਵਾਈਨ ਕਲਰ ਦਾ ਪੀਸ ਮਿਲਣਾ ਜੀ। ਸੋਬਰ ਦੀ ਲੁੱਕ ਦਾ ਪੀਸ ਹੈਗਾ ਜੀ। ਪ੍ਰੋਪਰ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਦੇ ਆ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਡਿਜੀਟਲ ਪ੍ਰਿੰਟ ਤੁਹਾਡੇ ਘੇਰੇ ਦੇ ਉੱਪਰ ਆਏਗਾ ਜੀ। ਡਿਜੀਟਲ ਪ੍ਰਿੰਟ ਹੈਗਾ ਜਿਹੜਾ ਤੁਹਾਡੇ ਘੇਰੇ ਦੇ ਉੱਪਰ ਮਿਲਣਾ ਜੀ ਤੁਹਾਨੂੰ। ਲਓ ਜੀ, ਫਰੰਟ ਜਿਹੜੀ ਹੋਏਗੀ ਤੁਹਾਡੀ ਲਾਈਨਾਂ ਵਾਲੀ ਰਹਿਣ ਵਾਲੀ ਹੋਏਗੀ ਜੀ, R TEX brand ਦੀ ਹੋਏਗੀ ਜੀ। ਲਓ ਜੀ, ਚੈੱਕ ਕਰ ਲਓ ਜੀ।
ਇਸ ਤਰੀਕੇ ਦੇ ਨਾਲ ਤੁਹਾਡੀ ਬੈਕ ਹੋਏਗੀ ਜੀ, ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਬੈਕ ਜੀ। ਲਓ ਜੀ, ਇਹ ਵਾਲੀ ਤੁਹਾਡੀ ਬੈਕ ਹੋਏਗੀ ਜੀ ਔਰ ਇਹ ਵਾਲੀਆਂ ਤੁਹਾਡੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲੀਆਂ ਤੁਹਾਡੀਆਂ ਮਿਲਣਗੀਆਂ ਜੀ ਬਾਜੂ। ਲਓ ਜੀ, ਐਦਾਂ ਤੁਹਾਡੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ। ਬਹੁਤ ਪਿਆਰਾ ਜਿਹਾ ਪ੍ਰਿੰਟ ਹੈਗਾ ਜੀ। ਨਾਲ ਤੁਹਾਨੂੰ ਤਿੰਨ ਮੀਟਰ ਦੀ ਸ਼ਰਟ ਹੈ ਜੀ, ਤਿੰਨ ਮੀਟਰ ਦੀ ਬਾਟਮ ਹੈ ਜੀ। ਲਓ ਜੀ, ਤਿੰਨ ਮੀਟਰ ਦੀ ਸ਼ਰਟ ਹੈ ਜੀ ਔਰ ਤਿੰਨ ਮੀਟਰ ਦੀ ਹੀ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਨੌਂ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਕੰਪਲੀਟ ਸੂਟ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਗਾਜਰੀ ਟੋਨ ਦਾ ਪੀਸ ਹੋਏਗਾ ਜੀ, ਗਾਜਰੀ ਲਵੈਂਡਰ ਦਾ ਮਿਕਸ ਟੋਨ ਰਹਿਣ ਵਾਲਾ ਜੀ। ਲਓ ਜੀ, ਬਹੁਤ ਪਿਆਰੀ ਸ਼ਰਟ ਪੀਸ ਤੁਹਾਨੂੰ ਮਿਲੇਗਾ ਜੀ। ਲਓ ਜੀ, ਡਿਜੀਟਲ ਪ੍ਰਿੰਟ ਹੋਏਗਾ, ਫਰੰਟ ਦੇ ਉੱਪਰ ਤੁਹਾਨੂੰ ਪਲੇਨ ਜਿਹੜਾ ਪੈਨਲ ਮਿਲੇਗਾ ਜੀ। ਬਹੁਤ ਪਿਆਰਾ ਸਟੱਫ ਹੈਗਾ ਜੀ, A one stuff ਹੈ ਜੀ, R TEX brand ਦਾ ਹੋਏਗਾ ਜੀ। ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਜਿਹਾ ਸਟੱਫ ਤੁਹਾਨੂੰ ਮਿਲੇਗਾ। ਇਹ ਵਾਲੀ ਇਸ ਦੀ ਮਿਲੇਗੀ ਬੈਕ ਔਰ ਬਾਜੂ ਜੀ। ਬੈਕ ਔਰ ਬਾਜੂ ਵੀ ਜਿਹੜੀਆਂ ਹੋਣਗੀਆਂ ਤੁਹਾਨੂੰ ਡਿਜ਼ਾਈਨਰ ਮਿਲਣਗੀਆਂ ਜੀ। ਬੈਕ ਔਰ ਬਾਜੂ ਵੀ ਤੁਹਾਨੂੰ ਡਿਜ਼ਾਈਨਰ ਮਿਲਣਗੀਆਂ ਜੀ। ਬਹੁਤ ਹੀ ਸੋਹਣਾ ਜਿਹਾ ਸ਼ਰਟ ਪੀਸ ਹੈ ਜੀ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਹੈ ਉਹ ਰੈਡੀ ਹੋ ਗਿਆ ਜੀ ਨੌਂ ਸੌ ਪੰਜਾਹ ਰੁਪਏ ਦੇ ਵਿੱਚ ਜੀ। ਨੌਂ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਰਸਟ ਸ਼ੇਡ ਦਾ ਮਿਲਣਾ ਸੂਟ ਜੀ। ਇਹ ਆਪਾਂ ਲਾਸਟ ਵੀਡੀਓ ਦੇ ਵਿੱਚ ਵੀ ਪਾਇਆ ਸੀ ਜੀ, ਕਾਫੀ ਡਿਮਾਂਡ ਸੀਗੀ ਇਸ ਸ਼ੇਡ ਦੇ ਉੱਪਰ ਸੂਟ ਦੀ ਜੀ। ਲਓ ਜੀ, ਐਦਾਂ ਜਿਹੜਾ ਮਿਲੇਗਾ ਤੁਹਾਨੂੰ ਫਰੰਟ, ਫਰੰਟ ਦੇ ਉੱਪਰ ਮਿਲੇਗਾ ਜੀ ਡਿਜੀਟਲ ਪ੍ਰਿੰਟ ਜੀ। ਚੈੱਕ ਵਾਲੀ ਹੋਏਗੀ ਸ਼ਰਟ ਜੀ, ਪਿਓਰ ਪਸ਼ਮੀਨਾ ਹੋਏਗਾ, R TEX brand ਦਾ ਹੋਏਗਾ ਜੀ। ਲਓ ਜੀ, ਚੈੱਕ ਵਾਲੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ, R TEX brand ਹੋਏਗਾ ਜੀ। ਇਸ ਦੀਆਂ ਬਾਜੂ ਔਰ ਇਸ ਦੀ ਬੈਕ ਜੀ, ਡਿਜੀਟਲ ਪ੍ਰਿੰਟ ਹੀ ਤੁਹਾਨੂੰ ਮਿਲੇਗੀ ਬਾਜੂ ਔਰ ਬੈਕ ਜੀ। ਬਾਜੂ ਔਰ ਬੈਕ ਦੇ ਉੱਪਰ ਵੀ ਤੁਹਾਨੂੰ ਮਿਲੇਗਾ ਜੀ ਡਿਜੀਟਲ ਪ੍ਰਿੰਟ ਜੀ। ਲਓ ਜੀ, ਡਿਜੀਟਲ ਪ੍ਰਿੰਟ ਤੁਹਾਨੂੰ ਮਿਲੇਗਾ ਬਾਜੂ ਔਰ ਬੈਕ ਦੇ ਉੱਪਰ ਜੀ। ਬਹੁਤ ਪਿਆਰਾ ਜਿਹਾ ਤੁਹਾਡਾ ਸੂਟ ਹੈ ਇਹ ਰੈਡੀ ਹੋ ਜਾਣਾ ਜੀ। ਲਓ ਜੀ, ਨਾਲ ਤੁਹਾਨੂੰ ਜਿਹੜੀ ਹੈਗੀ ਆ ਰਸਟ ਮਹਿਰੂਨ ਕਲਰ ਦੀ ਮਿਲੇਗੀ ਬਾਟਮ ਜੀ। ਲਓ ਜੀ, ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ, ਤਿੰਨ ਮੀਟਰ ਦੀ ਹੀ ਮਿਲੇਗੀ ਬਾਟਮ ਜੀ। ਬਹੁਤ ਪਿਆਰਾ ਪੀਸ ਤੁਹਾਡਾ ਰੈਡੀ ਹੋ ਜਾਣਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਰਾਈ ਕਲੀਨ ਵਾਲਾ ਪਸ਼ਮੀਨਾ ਸੂਟ ਹੋਏਗਾ ਜੀ। ਕਲਰ ਹੋਏਗਾ ਪਿਸਤਾ ਔਰ ਕਾਫੀ ਦਾ ਮਿਕਸ ਟੋਨ ਹੋਏਗੀ ਜੀ ਕਲਰ ਦੀ। R TEX brand ਹੋਏਗਾ ਜੀ। ਬਹੁਤ ਪਿਆਰਾ ਤੁਹਾਨੂੰ ਮਿਲਣਾ ਜੀ ਇਹ ਸੂਟ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸਟੱਫ ਆ, ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਲਓ ਜੀ, ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight stuff ਹੈ ਜੀ। ਡਰਾਈਕਲੀਨ ਵਾਲਾ ਪਸ਼ਮੀਨਾ ਜੀ, ਇਹਨੂੰ ਆਪਾਂ ਈਜੀ ਵਾਸ਼ ਵੀ ਕਰ ਸਕਦੇ ਹਾਂ ਜੀ। ਬਹੁਤ ਸੋਹਣਾ ਪਸ਼ਮੀਨਾ ਹੈਗਾ ਜੀ, ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਹੈਗਾ ਜੀ। ਲਓ ਜੀ, ਢਾਈ ਢਾਈ ਮੀਟਰ ਦੀ ਕੱਟ ਦੇ ਤੁਹਾਨੂੰ ਦੋ ਪੀਸ ਮਿਲਣਗੇ ਜੀ। ਲਓ ਜੀ, ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਇਹ ਤੁਹਾਨੂੰ ਕੰਪਲੀਟ ਸੂਟ। ਸਾਢੇ ਤਿੰਨ ਸੌ ਰੁਪਏ ਮੀਟਰ ਇਹ ਫਰੈਸ਼ ਦੇ ਵਿੱਚ ਸੇਲ ਹੁੰਦਾ ਜੀ, ਢਾਈ ਸੌ ਰੁਪਏ ਮੀਟਰ ਤੁਹਾਨੂੰ ਕੱਟ ਪੀਸਾਂ ਦੇ ਵਿੱਚ ਮਿਲ ਜਾਣਾ ਜੀ ਇਹ। ਲਓ ਜੀ, ਬਾਰਾਂ ਸੌ ਪੰਜਾਹ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ ਕੰਪਲੀਟ ਸੂਟ ਜੀ। R TEX brand ਹੋਏਗਾ ਜੀ। ਲਓ ਜੀ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ ਇਸ ਦਾ। ਲਓ ਜੀ, ਬਹੁਤ ਹੀ ਸੋਹਣਾ ਪ੍ਰਿੰਟ ਤੁਹਾਨੂੰ ਮਿਲਣਾ ਜੀ ਇਸ ਦਾ। ਸੋਬਰ ਦੀ ਲੁੱਕ ਦਾ ਪੀਸ ਹੈਗਾ ਜੀ। ਬਾਰਾਂ ਸੌ ਪੰਜਾਹ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ, ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸਕਿਨ ਔਰ ਔਰੇਂਜ ਕਲਰ ਦਾ ਪੀਸ ਹੋਏਗਾ ਜੀ, R TEX brand ਹੋਏਗਾ ਜੀ। ਲਓ ਜੀ, ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਆਲ ਓਵਰ ਮਿਲੇਗੀ ਸ਼ਰਟ ਜਿਸ ਦੇ ਨਾਲ ਡਿਜੀਟਲ ਪ੍ਰਿੰਟ ਦੀ ਹੋਏਗੀ ਜੀ। ਕਲਰ ਹੀ ਬਹੁਤ ਪਿਆਰਾ ਜੀ ਇਸ ਦਾ। ਔਰੇਂਜ ਕਲਰ ਦੀ ਤੁਹਾਨੂੰ ਸ਼ਰਟ ਦੇ ਵਿੱਚ ਪ੍ਰਿੰਟਿੰਗ ਮਿਲੇਗੀ ਔਰ ਔਰੇਂਜ ਕਲਰ ਦੀ ਤੁਹਾਨੂੰ ਮਿਲੇਗੀ ਨਾਲ ਬਾਟਮ ਜੀ। ਲਓ ਜੀ, ਔਰੇਂਜ ਕਲਰ ਦੀ ਤੁਹਾਨੂੰ ਮਿਲਣੀ ਹੈ ਨਾਲ ਬਾਟਮ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਲਓ ਜੀ, ਔਰੇਂਜ ਕਲਰ ਦੀ ਨਾਲ ਤੁਹਾਨੂੰ ਮਿਲੇਗੀ ਬਾਟਮ। ਨੌ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਕੰਪਲੀਟ ਸੂਟ। ਲਓ ਜੀ, ਨੌ ਸੌ ਪੰਜਾਹ ਦੇ ਵਿੱਚ ਮਿਲ ਜਾਣਾ ਕੰਪਲੀਟ ਸੂਟ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ, ਆਪਣੇ ਲਈ ਬੁਕਿੰਗ ਹੈ ਜਿਹੜੀ ਉਹ ਤੁਸੀਂ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਮਿਲਣਾ ਜੀ ਪੀਸ। ਪਿਓਰ ਪਸ਼ਮੀਨੇ ਦਾ ਮਿਲੇਗਾ ਤੁਹਾਨੂੰ ਸ਼ਰਟ ਪੀਸ ਦੀ ਤੇ ਪਿਓਰ ਪਸ਼ਮੀਨੇ ਦੀ ਮਿਲੇਗੀ ਬਾਟਮ ਜੀ। ਲਓ ਜੀ, ਐਦਾਂ ਤੁਹਾਨੂੰ ਸ਼ਰਟ ਦੇ ਉੱਪਰ ਆਰੀ ਵਰਕ ਮਿਲੇਗਾ ਜੀ। ਬਾਟਲ ਗ੍ਰੀਨ ਕਲਰ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਸ਼ਰਟ ਦੇ ਫਰੰਟ ਦੇ ਉੱਪਰ ਫੁੱਲ ਹੈਵੀ ਜਿਹੜਾ ਤੁਹਾਨੂੰ ਮਿਲੇਗਾ ਆਰੀ ਵਰਕ ਜੀ। ਆਰੀ ਵਰਕ ਮਿਲਣ ਵਾਲਾ ਜੀ, ਚੈੱਕ ਕਰ ਲਓ। ਫਰੰਟ ਦੇ ਉੱਪਰ ਮਿਲੇਗਾ ਆਰੀ ਵਰਕ ਜੀ। ਐਦਾਂ ਪੈਨਲ ਜਾਣਗੇ, ਪੈਨਲਸ ਦੇ ਉੱਪਰ ਵੀ ਤੁਹਾਨੂੰ ਆਰੀ ਵਰਕ ਮਿਲਣਾ ਜੀ ਫਰੰਟ ਦੇ ਉੱਪਰ ਫੁੱਲ ਹੈਵੀ। ਲਓ ਜੀ, ਚੈੱਕ ਕਰ ਲਓ ਜੀ, R TEX brand ਹੋਏਗਾ ਜੀ, R TEX brand ਹੋਏਗਾ ਜੀ। ਸਾਈਡ ਤੇ ਬਾਜੂ ਬਣਨੀ ਹੈ ਜੀ। ਇਸ ਸ਼ਰਟ ਦੀਆਂ ਬਾਜੂ ਜਿਹੜੀਆਂ ਹੋਣਗੀਆਂ ਤੁਹਾਡੀਆਂ ਸਾਈਡ ਤੇ ਬਣਨਗੀਆਂ ਜੀ। ਸੇਮ ਐਜ਼ ਆਈ ਤੁਹਾਨੂੰ ਡਿਜੀਟਲ ਪ੍ਰਿੰਟ ਦੀ ਮਿਲੇਗੀ ਬੈਕ ਜੀ। ਬਾਟਲ ਗ੍ਰੀਨ ਕਲਰ ਹੋਏਗਾ ਜੀ। ਨਾਲ ਤੁਹਾਨੂੰ ਮਿਲੇਗੀ ਜੀ ਬੇਸ ਕਲਰ ਦੀ ਬਾਟਮ, ਪਲੱਸ ਬਾਟਮ ਦੇ ਉੱਪਰ ਵੀ ਤੁਹਾਨੂੰ ਕੰਮ ਮਿਲੇਗਾ ਜੀ। ਬਾਟਮ ਦੇ ਉੱਪਰ ਵੀ ਤੁਹਾਨੂੰ ਕੰਮ ਮਿਲਣਾ ਜੀ। ਲਓ ਜੀ, ਲਓ ਜੀ, ਐਦਾਂ ਤੁਹਾਡੀ ਬਾਟਮ ਦੇ ਉੱਪਰ ਵੀ ਕੰਮ ਆਏਗਾ ਜੀ।
ਲਓ ਜੀ, ਐਦਾਂ ਸੇਮ ਐਜ਼ ਅ ਵਰਕ ਜਿਹੜਾ ਹੈਗਾ ਤੁਹਾਨੂੰ ਬਾਟਮ ਦੇ ਉੱਪਰ ਮਿਲੇਗਾ ਜੀ। ਸ਼ਰਟ ਔਰ ਬਾਟਮ ਦੇ ਉੱਪਰ ਤੁਹਾਨੂੰ ਕੰਮ ਮਿਲਣ ਵਾਲਾ ਹੈ ਜੀ। ਐਦਾਂ ਬਹੁਤ ਹੀ ਪਿਆਰਾ ਜਿਹਾ ਤੁਹਾਡਾ ਪੀਸ ਹੈ ਜਿਹੜਾ ਉਹ ਰੈਡੀ ਹੋ ਗਿਆ। ਪ੍ਰਾਈਸ ਹੋਏਗਾ ਇੱਕ ਹਜ਼ਾਰ ਪੰਜਾਹ ਰੁਪਏ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਤੁਹਾਡਾ ਪਾਰਟੀ ਵੇਅਰ ਪਸ਼ਮੀਨੇ ਦਾ ਸੂਟ ਹੈ ਜਿਹੜਾ ਉਹ ਰੈਡੀ ਹੋ ਗਿਆ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਡਿਜ਼ਾਈਨ ਹੈ ਜੀ, ਰਸਟ ਕਲਰ ਦੇ ਉੱਪਰ ਮਿਲੇਗਾ ਜੀ। ਲਓ ਜੀ, ਰਸਟ ਕਲਰ ਦੇ ਉੱਪਰ ਮਿਲਣਾ ਜੀ ਤੁਹਾਨੂੰ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਡਿਜੀਟਲ ਪ੍ਰਿੰਟ ਜੀ। ਘੇਰੇ ਦੇ ਉੱਪਰ ਮਿਲਣਾ ਜੀ ਡਿਜੀਟਲ ਪ੍ਰਿੰਟ ਔਰ ਪਲੱਸ ਤੁਹਾਨੂੰ ਡਿਜੀਟਲ ਪ੍ਰਿੰਟ ਹੈਗਾ ਜਿਹੜਾ ਉਹ ਨੈਕ ਦੇ ਉੱਪਰ ਮਿਲੇਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਤੁਹਾਨੂੰ ਮਿਲਣਾ ਡਿਜੀਟਲ ਪ੍ਰਿੰਟ ਨੈਕ ਦੇ ਉੱਪਰ ਜੀ। ਲਓ ਜੀ, ਆਰ ਟੈਕਸ brand ਹੋਏਗਾ ਜੀ। ਇਹ ਵਾਲਾ ਤੁਹਾਨੂੰ ਮਿਲੇਗਾ ਜੀ ਬੈਕ ਦੇ ਉੱਪਰ ਔਰ ਬਾਜੂ ਦੇ ਉੱਪਰ ਵੀ। ਲਓ ਜੀ, ਇਹ ਵਾਲੀ ਤੁਹਾਡੀ ਹੋਏਗੀ ਬੈਕ ਔਰ ਇਹ ਵਾਲੀ ਹੋਏਗੀ ਤੁਹਾਡੀਆਂ ਬਾਜੂ ਰਹਿਣਗੀਆਂ ਜੀ। ਇਹ ਵਾਲੀ ਤੁਹਾਡੀ ਬੈਕ ਹੋਏਗੀ ਜੀ। ਲਓ ਜੀ, ਇਹ ਵਾਲੀ ਤੁਹਾਡੀ ਬੈਕ ਹੋਏਗੀ ਜੀ ਔਰ ਇਹ ਵਾਲੀਆਂ ਤੁਹਾਡੀਆਂ ਬਾਜੂ ਰਹਿਣਗੀਆਂ। ਫਸਟ ਬਾਟਮ ਜੀ, ਬੋਟਲ ਗ੍ਰੀਨ ਕਲਰ ਦੀ ਤੁਹਾਨੂੰ ਮਿਲੇਗੀ ਬਾਟਮ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਹੈ ਜੀ, ਇਸ ਤਰੀਕੇ ਨਾਲ ਰੈਡੀ ਹੋ ਜਾਣਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਤੁਹਾਨੂੰ ਮਿਲੇਗਾ ਜੀ ਨੌਂ ਸੌ ਪੰਜਾਹ ਰੁਪਏ ਦੇ ਵਿੱਚ ਜੀ। ਨੌਂ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਸੋਹਣਾ, ਪ੍ਰੋਪਰ ਖੋਲ ਕੇ ਚੈੱਕ ਕਰਵਾਵਾਂਗੇ। ਡਿਜੀਟਲ ਪ੍ਰਿੰਟ ਮਿਲੇਗਾ ਜੀ ਆਫ ਵਾਈਟ ਦੇ ਉੱਪਰ। ਆਫ ਵਾਈਟ ਦੇ ਉੱਪਰ ਤੁਹਾਨੂੰ ਮਿਲਣਾ ਜੀ ਡਿਜੀਟਲ ਪ੍ਰਿੰਟ ਜੀ। ਫਰੰਟ ਦੇ ਉੱਪਰ ਵੀ ਆਏਗਾ, ਬੈਕ ਔਰ ਬਾਜੂ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਕਾਫੀ ਸੋਹਣਾ ਜਿਹਾ ਜਿਹੜਾ ਇਹ ਤੁਹਾਨੂੰ ਸ਼ਰਟ ਪੀਸ ਮਿਲਣਾ ਜੀ। ਲਓ ਜੀ, ਐਦਾਂ ਜਿਹੜੀ ਹੈਗੀ ਹੈ ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲੇਗੀ ਜੀ। ਲਓ ਜੀ, ਐਦਾਂ ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲੇਗੀ ਜੀ। ਬਹੁਤ ਸੋਹਣਾ ਜਿਹਾ ਪ੍ਰਿੰਟ ਹੈਗਾ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ ਔਰ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਲਓ ਜੀ, ਤਿੰਨ ਮੀਟਰ ਦੀ ਹੋਏਗੀ ਸ਼ਰਟ ਜੀ, ਤਿੰਨ ਮੀਟਰ ਦੀ ਹੀ ਹੋਏਗੀ ਬਾਟਮ ਜੀ। ਐਦਾਂ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਣਾ ਹੈ ਜੀ ਨੌਂ ਸੌ ਪੰਜਾਹ ਰੁਪਏ ਦੇ ਵਿੱਚ ਜੀ। ਬ੍ਰਾਂਡਡ ਸੂਟ ਹੋਏਗਾ, ਪ੍ਰਾਈਸ ਹੋਏਗਾ ਨੌਂ ਸੌ ਪੰਜਾਹ ਰੁਪਏ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਜੀ ਪੀਸ, ਕਾਫੀ ਸੋਹਣਾ ਜਿਹਾ ਤੁਹਾਨੂੰ ਮਿਲਣਾ ਜੀ ਪੀਸ। ਲਓ ਜੀ, ਚੈੱਕ ਕਰ ਲਓ। ਡਿਜੀਟਲ ਪ੍ਰਿੰਟ ਦੀ ਮਿਲੇਗੀ ਸ਼ਰਟ ਜੀ, ਸ਼ੇਡ ਹੋਏਗਾ ਮਸਟਰਡ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਜੀ, ਡਿਜੀਟਲ ਪ੍ਰਿੰਟ ਹੋਏਗਾ ਜੀ ਘੇਰੇ ਦੇ ਉੱਪਰ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਲਓ ਜੀ, ਐਦਾਂ ਫਰੰਟ ਦੇ ਉੱਪਰ ਵੀ ਤੁਹਾਨੂੰ ਮਿਲੇਗਾ ਜੀ, ਡਿਜੀਟਲ ਪ੍ਰਿੰਟ ਹੋਏਗਾ ਜੀ, ਆਰਟੈਕਸ brand ਹੋਏਗਾ ਜੀ। ਸੇਮ ਐਜ਼ ਆ ਹੀ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ। ਸੇਮ ਐਜ਼ ਆ ਹੀ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਲਓ ਜੀ, ਐਦਾਂ ਤੁਹਾਡੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਲਓ ਜੀ, ਐਦਾਂ ਤੁਹਾਡੀਆਂ ਬਾਜੂ ਰੈਡੀ ਹੋਣਗੀਆਂ ਜੀ। ਨਾਲ ਤੁਹਾਨੂੰ ਮਿਲੇਗੀ ਮਸਟਰਡ ਸ਼ੇਡ ਦੀ ਬਾਟਮ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ ਰੈਡੀ ਹੋ ਜਾਣਾ ਜੀ ਨੌਂ ਸੌ ਪੰਜਾਹ ਰੁਪਏ ਦੇ ਵਿੱਚ ਜੀ। ਨੌਂ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ, ਨੌਂ ਸੌ ਪੰਜਾਹ ਰੁਪਏ ਦੇ ਵਿੱਚ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਸੂਟ ਹੋਏਗਾ ਜੀ। ਲਓ ਜੀ, ਡਰੈਕਲੀਨ ਪਸ਼ਮੀਨੇ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਪ੍ਰਿੰਟ ਹੋਏਗਾ ਬਹੁਤ ਹੀ ਪਿਆਰਾ ਜਿਹਾ, ਚੈੱਕ ਕਰ ਲਓ ਜੀ। ਬਹੁਤ ਹੀ ਪਿਆਰਾ ਪ੍ਰਿੰਟ ਹੈਗਾ, R TEX brand ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ ਜੀ, ਚੈੱਕ ਕਰ ਲਓ ਜੀ। ਕਾਫੀ ਸੋਹਣਾ ਜਿਹਾ ਪ੍ਰਿੰਟ ਹੈਗਾ ਜੀ। ਕਲਰ ਵੀ ਬਹੁਤ ਹੀ ਪਿਆਰਾ ਜਿਹਾ ਜੀ, ਡਸਟੀ ਜਿਹਾ ਸ਼ੇਡ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਸੈਲਫ ਪ੍ਰਿੰਟ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਸੈਲਫ ਪ੍ਰਿੰਟ ਬਾਟਮ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਕੰਪਲੀਟ ਸੂਟ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸਿਮਰ ਪਸ਼ਮੀਨਾ ਮਹਿਰੂਨ ਕਲਰ ਦੇ ਉੱਪਰ ਜੀ। ਮਹਿਰੂਨ ਕਲਰ ਦੇ ਉੱਪਰ ਮਿਲੇਗਾ ਜੀ ਸਿਲਕ ਪਸ਼ਮੀਨਾ, ਸਿਮਰ ਪਸ਼ਮੀਨਾ, ਸੌਰੀ, ਸਿਮਰ ਪਸ਼ਮੀਨੇ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਚੈੱਕ ਕਰ ਲਓ ਜੀ, ਮਹਿਰੂਨ ਕਲਰ ਦੀ ਹੋਏਗੀ ਜੀ। ਕਾਫੀ ਸੋਹਣਾ ਜਿਹਾ ਬੇਸ ਹੈ ਜੀ। ਲਓ ਜੀ, ਸਟੱਫ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ ਜੀ। ਔਰ ਨਾਲ ਤੁਹਾਨੂੰ ਮਿਲੇਗੀ ਮਹਿਰੂਨ ਕਲਰ ਦੀ ਤਿੰਨ ਮੀਟਰ ਦੀ ਬਾਟਮ ਜੀ। R TEX brand ਦੀ ਹੀ ਬਾਟਮ ਹੋਏਗੀ ਜੀ। ਸਭ ਦੇ ਨਾਲ ਬਾਟਮਸ ਵੀ ਹੋਣਗੀਆਂ ਜਿਹੜੀਆਂ ਬ੍ਰਾਂਡਡ ਹੋਣਗੀਆਂ, ਬ੍ਰਾਂਡਡ ਹੀ ਪਸ਼ਮੀਨੇ ਦਾ ਤੁਹਾਨੂੰ ਸੂਟ ਮਿਲੇਗਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਰੈਡੀ ਹੋ ਜਾਣਾ ਜੀ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ ਜੀ। ਨੈਕਸਟ ਜੋ ਤੁਹਾਨੂੰ ਇਸ ਦੇ ਵਿੱਚ ਸ਼ੇਡ ਮਿਲਣ ਵਾਲਾ ਹੈਗਾ ਜੀ, ਜੈਡ ਬਲੈਕ ਸ਼ੇਡ ਹੋਏਗਾ ਜੀ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਇੱਕ ਇਹਦੇ ਵਿੱਚ ਸ਼ੇਡ ਸੀਗਾ ਮਸਟਰਡ, ਫਰੋਜੀ, ਬਲੈਕ ਔਰ ਮਹਿਰੂਨ ਜੀ। ਲਓ ਜੀ, ਇਹ ਵਾਲਾ ਤੁਹਾਨੂੰ ਮਿਲੇਗਾ ਜੀ ਬਲੈਕ ਕਲਰ, ਸਿਮਰ ਪਸ਼ਮੀਨੇ ਦੀ ਸ਼ਰਟ ਮਿਲੇਗੀ ਜੀ। ਨਾਲ ਤੁਹਾਨੂੰ ਮਿਲੇਗੀ ਜੈਡ ਬਲੈਕ ਕਲਰ ਦੀ ਤਿੰਨ ਮੀਟਰ ਦੀ ਬਾਟਮ ਜੀ। ਲਓ ਜੀ, ਐਦਾਂ ਜਿਹੜਾ ਮਿਲ ਜਾਣਾ ਤੁਹਾਨੂੰ ਕੰਪਲੀਟ ਸੂਟ ਜੀ। ਕੰਪਲੀਟ ਸੂਟ ਜਿਹੜਾ ਹੈਗਾ ਤੁਹਾਨੂੰ ਮਿਲੇਗਾ ਜੀ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਕੰਪਲੀਟ ਸੂਟ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਪੀਚ ਕਲਰ ਦਾ ਸੂਟ ਹੋਏਗਾ ਜੀ। ਲਓ ਜੀ, ਡਾਰਕ ਪੀਚ ਕਲਰ ਦਾ ਤੁਹਾਨੂੰ ਮਿਲਣਾ ਸੂਟ ਜੀ। ਡਿਜੀਟਲ ਪ੍ਰਿੰਟ ਦੀ ਹੋਏਗੀ ਸ਼ਰਟ ਜੀ। ਕਲਰ ਬਹੁਤ ਪਿਆਰਾ ਜੀ, ਮਿੱਠਾ ਮਿੱਠਾ ਜਿਹਾ ਸ਼ੇਡ ਹੈ ਜੀ। ਲਓ ਜੀ, ਤੁਸੀਂ ਇਹਦੇ ਨਾਲ ਸਕਿਨ ਕਲਰ ਦੀ ਬਾਟਮ ਲਗਵਾਉਣਾ ਚਾਹੁੰਦੇ, ਤੁਸੀਂ ਸਕਿਨ ਦੀ ਵੀ ਲਗਵਾ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਜੀ। ਨਾਲ ਤੁਹਾਨੂੰ ਪੀਚ ਕਲਰ ਦੀ ਹੀ ਮਿਲੇਗੀ ਬਾਟਮ। ਜੇਕਰ ਤੁਸੀਂ ਸਕਿਨ ਕਲਰ ਦੀ ਬਾਟਮ ਲਗਵਾਉਣਾ ਚਾਹੁੰਦੇ, ਤੁਸੀਂ ਸਕਿਨ ਕਲਰ ਦੀ ਵੀ ਲਗਵਾ ਸਕਦੇ ਹੋ ਜੀ। ਅਸੀਂ ਤੁਹਾਨੂੰ ਸਕਿਨ ਕਲਰ ਦੇ ਨਾਲ ਵੀ ਮੈਚ ਕਰਕੇ ਦੇ ਸਕਦੇ ਹਾਂ ਜੀ। ਲਓ ਜੀ, ਨੌ ਸੌ ਪੰਜਾਹ ਰੁਪਏ ਦੇ ਵਿੱਚ ਲੈ ਸਕਦੇ ਹੋ ਤੁਸੀਂ ਕੰਪਲੀਟ ਸੂਟ ਜੀ, ਨੌ ਸੌ ਪੰਜਾਹ ਰੁਪਏ ਦੇ ਵਿੱਚ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪੀਕੌਕ ਸ਼ੇਡ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਪੀਕੌਕ ਕਲਰ ਹੋਏਗਾ ਜੀ, ਡਿਜ਼ਾਈਨਰ ਸ਼ਰਟ ਹੋਏਗੀ। ਇਸ ਦੇ ਵਿੱਚ ਵੀ ਤੁਹਾਨੂੰ ਕਾਫੀ ਸ਼ੇਡ ਆ ਜਿਹੜੇ ਉਹ ਮਿਲ ਜਾਣੇ ਆ ਜੀ। ਲਓ ਜੀ, ਚੈੱਕ ਕਰ ਲਓ ਜੀ।
ਲਓ ਜੀ, ਐਦਾਂ ਤੁਹਾਨੂੰ ਫਰੰਟ ਦੇ ਉੱਪਰ ਥੋੜਾ ਜਿਹੜਾ ਹੈਗਾ ਉਹ ਪਲੇਨ ਸਟੱਫ ਆਏਗਾ ਜੀ। ਇਸ ਤੋਂ ਅੱਗੇ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ, ਪੀਕੌਕ ਕਲਰ ਦਾ ਪ੍ਰਿੰਟ ਹੋਏਗਾ ਜੀ। ਲਓ ਜੀ, R TEX brand ਹੋਏਗਾ ਜੀ। ਫਰੰਟ ਔਰ ਬੈਕ ਤੁਹਾਨੂੰ ਸੇਮ ਮਿਲਣਗੀਆਂ ਜੀ। ਡਿਜ਼ਾਈਨਰ ਬਾਜੂ ਹੋਏਗੀ ਔਰ ਬੈਕ ਹੋਏਗੀ ਜੀ। ਚੈੱਕ ਕਰ ਲਓ ਜੀ, ਐਦਾਂ ਤੁਹਾਨੂੰ ਬੈਕ ਔਰ ਬਾਜੂ ਮਿਲੇਗੀ ਜੀ। ਬੈਕ ਔਰ ਬਾਜੂ ਵੀ ਤੁਹਾਨੂੰ ਇਸ ਤਰੀਕੇ ਨਾਲ ਡਿਜ਼ਾਈਨਰ ਮਿਲੇਗੀ ਜੀ। ਲਓ ਜੀ, ਨਾਲ ਤੁਹਾਨੂੰ ਪੀਕੌਕ ਕਲਰ ਦੀ ਮਿਲੇਗੀ ਬਾਟਮ ਜੀ। ਤਿੰਨ ਮੀਟਰ ਦੀ ਹੋਏਗੀ ਸ਼ਰਟ ਜੀ, ਢਾਈ ਤੋਂ ਤਿੰਨ ਮੀਟਰ ਦੀ ਕੱਟ ਦੀ ਹੀ ਮਿਲੇਗੀ ਬਾਟਮ ਜੀ। ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਣਾ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਡਾ ਮਿਲ ਜਾਣਾ ਜੀ ਨੌ ਸੌ ਤੇ ਪੰਜਾਹ ਰੁਪਏ ਦੇ ਵਿੱਚ ਜੀ, ਨੌ ਸੌ ਪੰਜਾਹ ਰੁਪਏ ਦੇ ਵਿੱਚ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਕਾਫੀ ਸੋਹਣਾ ਜਿਹਾ ਪੀਸ ਹੈ ਜੀ। ਪੀਕੌਕ ਕਲਰ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਸ਼ਰਟ ਦੇ ਉੱਪਰ ਪੀਕੌਕ ਦਾ ਮਿਲੇਗਾ ਪ੍ਰਿੰਟ ਜੀ। ਸਕਿਨ ਕਲਰ ਦੀ ਹੋਏਗੀ ਸ਼ਰਟ ਜੀ। ਡਿਜੀਟਲ ਪ੍ਰਿੰਟ ਤੁਹਾਨੂੰ ਮਿਲਣਾ ਜੀ ਫਰੰਟ ਦੇ ਉੱਪਰ ਪਲੱਸ ਬੈਕ ਦੇ ਉੱਪਰ ਜੀ। ਕਾਫੀ ਪਿਆਰਾ ਜਿਹਾ ਪੀਸ ਹੈ ਜੀ। ਲਓ ਜੀ, ਐਦਾਂ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ, ਫਰੰਟ ਦੇ ਉੱਪਰ ਵੀ ਮਿਲੇਗਾ ਜੀ ਔਰ ਨੈਕ ਦੇ ਉੱਪਰ ਆਏਗਾ ਜੀ। R TEX brand ਦੀ ਸ਼ਰਟ ਤੁਹਾਨੂੰ ਮਿਲਣੀ ਹੈ ਜੀ। ਲਓ ਜੀ, ਇਹ ਵਾਲੀ ਤੁਹਾਡੀ ਬੈਕ ਔਰ ਬਾਜੂ ਹੋਏਗੀ ਜੀ। ਇਹ ਵਾਲੀਆਂ ਤੁਹਾਡੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲੀ ਹੋਏਗੀ ਤੁਹਾਡੀ ਬੈਕ ਜੀ। ਲਓ ਜੀ, ਬਹੁਤ ਹੀ ਪਿਆਰੀ ਜੀ ਤੁਹਾਡੀ ਬੈਕ ਰੈਡੀ ਹੋਏਗੀ ਜੀ। ਨਾਲ ਤੁਹਾਨੂੰ ਮਿਲੇਗੀ ਜੀ ਪੀਕੌਕ ਕਲਰ ਦੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਪੀਕੌਕ ਕਲਰ ਦੀ ਬਾਟਮ ਜੀ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ, ਢਾਈ ਤੋਂ ਤਿੰਨ ਮੀਟਰ ਦੀ ਕੱਟ ਦੀ ਹੋਏਗੀ ਬਾਟਮ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ। ਹਾਂਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਐਦਾਂ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ ਕੰਮ। ਬਹੁਤ ਪਿਆਰਾ ਨੀਟ ਐਂਡ ਕਲੀਨ ਤੁਹਾਨੂੰ ਮਿਲਣਾ ਜੀ ਪੀਸ ਔਰ ਮਿਲੇਗਾ ਕੰਮ ਜੀ। ਬੜਾ ਹੀ ਸੋਹਣਾ ਜਿਹਾ ਸ਼ੇਡ ਹੈ ਜੀ। ਲਓ ਜੀ, ਐਦਾਂ ਦੀ ਪ੍ਰਿੰਟਿੰਗ ਤੁਹਾਨੂੰ ਪੂਰੀ ਸ਼ਰਟ ਦੇ ਵਿੱਚ ਮਿਲਣੀ ਹੈ ਜੀ, ਜਿੱਦਾਂ ਪੂਰੀ ਸ਼ਰਟ ਦੇ ਵਿੱਚ ਵਰਕ ਹੋਇਆ ਹੁੰਦਾ ਜੀ। ਲਓ ਜੀ, ਚੈੱਕ ਕਰ ਲਓ। ਐਦਾਂ ਜਿਹੜੀ ਹੈਗੀ ਹੈ ਪ੍ਰਿੰਟਿੰਗ ਗ੍ਰੇ ਦੇ ਉੱਪਰ ਤੁਹਾਨੂੰ ਪੀਕੌਕ ਕਲਰ ਦੀ ਮਿਲਣੀ ਹੈ ਜੀ। ਬਹੁਤ ਸੋਹਣਾ ਜਿਹਾ ਪੀਸ ਹੈ ਜੀ। ਤੁਹਾਨੂੰ ਬੈਕ ਔਰ ਫਰੰਟ ਮਿਲੇਗਾ ਸੇਮ ਜੀ। ਬਾਜੂ ਤੁਹਾਡੀਆਂ ਸਾਈਡ ਤੋਂ ਬਣਨੀ ਹੈ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਬਹੁਤ ਹੀ ਪਿਆਰੀ ਪੀਕੌਕ ਕਲਰ ਦੀ ਬਾਟਮ ਜੀ। ਬਹੁਤ ਪਿਆਰਾ ਪੀਸ ਹੈ ਜੀ, ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ ਜੀ। ਘੇਰੇ ਦੇ ਉੱਪਰ ਤੁਹਾਨੂੰ ਮਿਲਣਾ ਪ੍ਰੋਪਰ ਵਰਕ ਜੀ। ਪ੍ਰੋਪਰ ਵਰਕ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ। ਬਹੁਤ ਪਿਆਰਾ ਤੁਹਾਡਾ ਪੀਸ ਰੈਡੀ ਹੋ ਗਿਆ ਜੀ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਗਿਆ ਜੀ। ਪਾਰਟੀ ਵੇਅਰ ਪਸ਼ਮੀਨਾ ਸੂਟ ਆ ਤੁਹਾਡਾ ਰੈਡੀ ਹੋ ਗਿਆ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ। ਲਓ ਜੀ, ਅੱਜ ਵਾਲੀ ਜਿਹੜੀ ਵੀਡੀਓ ਸੀਗੀ ਜੀ ਆਪਣੀ, ਸਾਰੇ ਦੇ ਸਾਰੇ ਜਿਹੜੇ ਸੀਗੇ ਪਸ਼ਮੀਨੇ ਦੇ ਕੱਟ ਪੀਸ ਆ ਦੇ ਉੱਪਰ ਸੀਗੀ, ਜਿਹੜੇ ਕਿ ਪਾਰਟੀ ਵੇਅਰ ਕੱਟ ਪੀਸ ਰਹਿਣ ਵਾਲੇ ਸੀਗੇ ਜੀ। ਇੱਕ ਤੋਂ ਇੱਕ ਸੀਗੇ ਜੀ, ਸਿਮਰ ਦੇ ਵੀ ਸੀਗੇ, ਕਾਫੀ ਸੋਹਣੇ ਸੋਹਣੇ ਸੂਟ ਸੀਗੇ ਜੀ। ਪਾਰਟੀ ਵੇਅਰ ਪਸ਼ਮੀਨਾ ਸੂਟ ਸੀ ਤੇ ਸਾਰੇ ਦੇ ਸਾਰੇ ਬ੍ਰਾਂਡਡ ਸੂਟ ਸੀਗੇ ਜੀ।
ਜਿਹੜੀਆਂ ਵੀ ਭੈਣਾਂ ਸਾਡੇ ਚੈਨਲ ਤੇ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।